ਲੰਮੀ ਹੇਕ ਦੀ ਮਾਲਕ ਅਤੇ ਪੰਜਾਬ ਦੀ ਲੋਕ ਗਾਇਕਾ ਮਰਹੂਮ ਗੁਰਮੀਤ ਬਾਵਾ ਦੀ ਬੇਟੀ ਗਲੋਰੀ ਬਾਵਾ ਇਹਨਾਂ ਦਿਨਾਂ ਦੇ ਵਿੱਚ ਆਰਥਿਕ ਹਾਲਾਤਾਂ ਚੋਂ ਇੰਨੀ ਮਾੜੀ ਸਥਿਤੀ ਚੋਂ ਆਪਣਾ ਜੀਵਨ ਬਤੀਤ ਕਰ ਰਹੇ ਸੀ ਕਿ ਆਖਰ ਉਹਨਾਂ ਨੂੰ ਅਪੀਲ ਕਰਨੀ ਪਈ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ kuldeep singh dhaliwal ਵੀ ਪਹੁੰਚੇ ਨੇ ਤੇ ਕੁਝ ਮਦਦ ਵੀ ਉਹਨਾਂ ਨੇ ਕੀਤੀ ਆ। ਪਰ ਇਸੇ ਦੌਰਾਨ ਜਦ ਪੰਜਾਬੀ ਪੁੱਤਰ ਬਾਲੀਵੁੱਡ ਦੇ ਹੀਰੋ ਅਕਸ਼ੈ ਕੁਮਾਰ ਨੂੰ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਚੁੱਪ ਚਪੀਤੇ ਗਲੋਰੀ ਬਾਵਾ ਦੇ ਖਾਤੇ 'ਚ ਪੱਚੀ ਲੱਖ ਰੁਪਏ ਦੀ ਮਦਦ ਭੇਜ ਦਿੱਤੀ ਹੈ। ਇਸ ਮਸਲੇ 'ਤੇ ਅਸੀਂ ਗੱਲ ਕੀਤੀ ਆ ਗਲੋਰੀ ਬਾਵਾ ਦੇ ਨਾਲ ਕਿ ਆਖਰ ਅਜਿਹੇ ਕਿਹੜੇ ਆਰਥਿਕ ਹਾਲਾਤ ਮਾੜੇ ਹੋ ਗਏ ਕਿ ਉਹਨਾਂ ਨੂੰ ਅਪੀਲ ਕਰਨੀ ਪਈ। ਭੈਣ ਜੀ, ਕਿਉਂਕਿ ਤੁਸੀਂ ਉਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ ਜਿਸ ਤੇ ਸਾਰੇ ਪੰਜਾਬ ਵੀ ਸਾਰੇ ਦੇਸ਼ ਨੂੰ ਮਾਣ ਆ, ਪਰ ਆਰਥਿਕ ਹਾਲਾਤ ਇਹੋ ਜਿਹੇ ਹੋਏ ਕਿ ਤੁਹਾਨੂੰ ਅਪੀਲ ਕਰਨੀ ਪਈ।
ਹਾਂਜੀ ਭਾਜੀ।
ਅਕਸ਼ੇ ਅ, ਅਕਸ਼ੇ ਕੁਮਾਰ ਹੋਣਾ ਤੱਕ ਕਿਵੇਂ ਗੱਲ ਪਹੁੰਚੀ ਹੈਗੀ ਤੁਹਾਡੀ?
ਇਹ ਸਰ ਮੈਨੂੰ ਤੇ ਨਹੀਂ ਪਤਾ ਵੀ ਉਹਨਾਂ ਤੱਕ ਗੱਲ ਕਿਵੇਂ ਪਹੁੰਚੀ। ਹੋ ਸਕਦਾ ਕਿ ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਹੈ ਉਹ ਵੀਡੀਓ ਪਹੁੰਚੀ ਹੋਵੇ ਕਿਸੇ ਨਾ ਕਿਸੇ ਤਰੀਕੇ ਤੇ ਉਹਨਾਂ ਨੇ ਉਹ ਵੀਡੀਓ ਦੇਖੀ ਹੋਵੇ, ਤੇ ਕਿਉਂਕਿ ਮੈਨੂੰ ਅੱਜ ਸਵੇਰੇ ਮੇਰੇ ਬੈਂਕ ਦੇ ਥਰੂ ਪਤਾ ਲੱਗਾ ਕਿ ਉਹਨਾਂ ਨੇ ਪੱਚੀ ਲੱਖ ਰੁਪਇਆ ਭੇਜਿਆ।
ਜੀ ਅੱਛਾ, ਤੁਹਾਨੂੰ ਤੁਹਾਡੀ ਗੱਲ ਨਹੀਂ ਹੋਈ ਅਕਸ਼ੇ ਕੁਮਾਰ ਜੀ ਦੇ ਨਾਲ?
ਨਹੀਂ, ਮੈਂ ਨਹੀਂ ਜੀ, ਬਿਲਕੁਲ ਨਹੀਂ, ਕੋਈ ਗੱਲ ਨਹੀਂ ਹੋਈ, ਕੋਈ ਮੈਨੂੰ ਪਤਾ ਹੀ ਨਹੀਂ ਜੀ, ਮੈਨੂੰ ਤੇ ਬੈਂਕ ਚੋਂ ਪਤਾ ਲੱਗਾ।
ਜਦੋਂ ਤੁਹਾਡੇ ਮੋਬਾਈਲ ਤੇ ਮੈਸੇਜ ਆ ਗਿਆ ਕਿ ਕਿਸੇ ਨੇ ਤੁਹਾਡੇ ਖਾਤੇ 'ਚ ਪੱਚੀ ਲੱਖ ਰੁਪਈਆ ਜਮ੍ਹਾਂ ਕਰਾਤਾ, ਫਿਰ ਜਾ ਕੇ ਪਤਾ ਲੱਗਾ।
ਫਿਰ ਹਾਂਜੀ, ਫਿਰ ਮੈਂ ਆਪਣੇ ਬੈਂਕ ਫੋਨ ਕੀਤਾ, ਫਿਰ ਉਹਨਾਂ ਨੇ ਕਿਹਾ ਜੀ ਵੀ ਅਕਸ਼ੇ ਕੁਮਾਰ ਭਾਟੀਆ ਵੱਲੋਂ ਇਹ ਟ੍ਰਾਂਜੈਕਸ਼ਨ ਹੋਈ ਹੈ।
ਤੇ ਇਹ ਉਹ ਉਹਨਾਂ ਨੂੰ ਅਕਾਊਂਟ ਦਾ ਕਿਵੇਂ ਪਤਾ ਲੱਗਾ?
ਸਰ ਐਕਚੁਅਲੀ ਮੇਰਾ ਅਕਾਊਂਟ ਕਾਫੀ ਸਰਕੂਲੇਟ ਹੋਇਆ ਹੋਇਆ ਸੀ।
ਜੀ ਜੀ।
ਅਹ ਹਾਂਜੀ, ਅਹ ਮੇਰੇ ਅਹ ਜਿਹੜੇ ਮੇਰੇ ਇੱਥੇ ਇੰਡਸਟਰੀ ਦੇ ਕਲਾਕਾਰ ਨੇ ਉਹਨਾਂ ਦੇ ਵਿੱਚ ਵੀ ਸਰਕੂਲੇਟ ਹੋਇਆ ਹੋਇਆ ਸੀ।
ਅੱਛਾ ਅੱਛਾ ਅੱਛਾ। ਤੇ ਕਦੀ ਅ, ਅਕਸ਼ੇ ਕੁਮਾਰ ਔਰ ਮੈਡਮ ਬਾਵਾ ਦੀ ਕਦੀ ਗੱਲਬਾਤ ਹੋਈ ਜਾਂ ਤੁਹਾਡੀ ਕਦੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ?
ਹਾਂਜੀ ਹਾਂਜੀ। ਸਰ ਹੋ ਸਕਦਾ ਹੈ ਕਿ ਮੰਮੀ ਦੇ ਨਾਲ ਹੋਈ ਹੋਵੇ, ਕਿਉਂਕਿ ਇਹ ਮੰਮੀ ਮੁੰਬਈ 'ਚ ਕਾਫੀ ਸ਼ੋਜ਼ ਕਰਦੇ ਹੁੰਦੇ ਸੀ, ਜਾਂਦੇ ਹੁੰਦੇ ਸੀ ਤੇ ਸ਼ੋਜ਼ ਵਗੈਰਾ ਕਰਦੇ ਹੁੰਦੇ ਸੀ, ਤੇ ਹੋ ਸਕਦਾ ਕਿ ਉੱਥੇ ਕਦੀ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਹੋਵੇ ਜਾਂ ਮੈਨੂੰ, ਕਿਉਂਕਿ ਮੈਨੂੰ ਨਹੀਂ ਪਤਾ, ਕਿਉਂਕਿ ਉਹਨਾਂ ਨੇ ਜਿਹੜਾ ਨੋਟ ਭੇਜਿਆ ਅਕਸ਼ੇ ਕੁਮਾਰ ਜੀ ਨੇ, ਉਹਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਹੈ ਕਿ ਮੈਂ ਗੁਰਮੀਤ ਬਾਵਾ ਜੀ ਦੇ ਪਰਿਵਾਰ ਦਾ ਬੜਾ ਸਤਿਕਾਰ ਕਰਦਾ ਹਾਂ, ਬੜਾ ਨਾਮ ਹੈ ਉਸ ਪਰਿਵਾਰ ਦਾ, ਤੇ ਮੈਂ ਇੱਕ ਵੱਡਾ ਭਰਾ ਬਣ ਕੇ ਮੈਂ ਆਪਣੀ ਛੋਟੀ ਭੈਣ ਗਲੋਰੀ ਨੂੰ ਇਹ ਪਿਆਰ ਭੇਜ ਰਿਹਾ ਵਾਂ, ਇਹ ਮਦਦ ਨਾ ਸਮਝੇ।
ਜੀ। ਅੱਛ- ਜੀ। ਇਹ ਉਹਨਾਂ ਨੇ ਤੁਹਾਨੂੰ ਮੈਸੇਜ ਭੇਜਿਆ ਹੈਗਾ ਮੋਬਾਈਲ ਤੇ?
ਨਹੀਂ, ਮੈਨੂੰ ਮੈਸੇਜ ਨਹੀਂ ਭੇਜਿਆ ਜੀ, ਮੈਨੂੰ ਦਿਖਾਇਆ ਗਿਆ ਮੈਸੇਜ ਸਵੇਰੇ ਜਿਹੜੇ ਪੱਤਰਕਾਰ ਆਏ ਸੀ ਪੀਟੀਸੀ ਵੱਲੋਂ, ਉਹਨਾਂ ਨੇ ਦਿਖਾਇਆ।
ਜੀ ਜੀ। ਅੱਛਾ ਜੀ। ਤੁਹਾਡੀ ਉਸ ਤੋਂ ਬਾਅਦ ਗੱਲ ਤੇ ਨਹੀਂ ਹੋਈ ਉਹਨਾਂ ਦੇ ਨਾਲ ਕੋਈ?
ਨਹੀਂ, ਮੇਰੀ ਕੋਈ ਗੱਲ ਨਹੀਂ, ਮੈਂ ਤੇ ਚਾਹੁੰਦੀ ਹਾਂ ਸਰ ਕਿ ਮੇਰੀ ਗੱਲ ਹੋਵੇ, ਕਿ ਮੈਂ ਸਾਹਮਣੇ ਹੋ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂ।
ਜੀ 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 ਜੀ।
ਹਾਂਜੀ, ਮੈਂ ਤੇ ਇਹ ਚਾਹੁੰਦੀ ਹਾਂ ਕਿ ਮੇਰਾ ਕਿਸੇ ਤਰੀਕੇ ਉਹਨਾਂ ਨਾਲ ਕੰਟੈਕਟ ਹੋਵੇ।
ਅੱਛਾ, ਜਿਵੇਂ ਉਹਨੇ ਕਿਹਾ ਕਿ ਮੈਂ ਆਪਣੀ ਛੋਟੀ ਭੈਣ ਨੂੰ ਪਿਆਰ ਭੇਜ ਰਿਹਾ ਹੈਗਾ, ਤੇ ਫਿਰ ਭੈਣਾਂ ਵਾਲਾ ਫਰਜ਼ ਵੀ ਨਿਭਾਓਗੇ, ਜਾਓਗੇ ਬੰਬੇ ਜੇ ਮੌਕਾ ਮਿਲਿਆ ਤਾਂ?
ਹਾਂਜੀ ਹਾਂਜੀ। ਮੈਂ ਜੀ ਰੱਖੜੀ ਬੰਨਣ ਜਾਵਾਂਗੀ ਵੀਰ ਜੀ, ਮੈਂ ਦੁਆ ਕਰਨਾ ਕਿ ਮੇਰੀ ਮੁਲਾਕਾਤ ਹੋ ਜੇ, ਮੈਂ ਰੱਖੜੀ ਬੰਨਣ ਜ਼ਰੂਰ ਜਾਵਾਂਗੀ ਉਹਨਾਂ ਨੂੰ।
ਜੀ ਜੀ। ਅੱਛਾ, ਜਿਵੇਂ ਤੁਸੀਂ ਆਰਥਿਕ ਤੰਗੀਆਂ ਚੋਂ ਗੁਜ਼ਰ ਰਹੇ ਹੋ ਤੇ ਹੋਰ ਵੀ ਇਸ ਤੋਂ ਇਲਾਵਾ ਕਿਸੇ ਨੇ ਮਦਦ ਕੀਤੀ, ਅੱਗੇ ਆਈ ਬਾਂਹ ਫੜੀ ਕਿਸੇ ਨੇ ਤੁਹਾਡੀ ਪਰਿਵਾਰ?
ਹਾਂਜੀ। ਜੀ, ਮੈਨੂੰ ਵੈਸੇ ਮੇਰੇ ਨਾਲ ਜੁੜੇ ਹੋਏ ਨੇ ਪਰਮਜੀਤ ਹੰਸ ਜੀ,
ਜੀ
ਹੰਸਰਾਜ ਹੰਸ ਜੀ ਦੇ ਜਿਹੜੇ ਛੋਟੇ ਬ੍ਰਦਰ ਨੇ।
ਜੀ ਜੀ ਜੀ
ਹਾਂਜੀ, ਨਾਲ ਅਨੀਤਾ ਦੇਵਗਨ ਜੀ ਵੀ ਆ ਕੇ ਹਾਲ ਚਾਲ ਪੁੱਛਦੇ ਨੇ, ਸਭ ਕੁਛ ਮਤਲਬ ਮੇਰੇ ਨਾਲ ਹੀ ਨੇ। ਸਿੰਦਰ ਸੱਤੀ ਜੀ
ਜੀ
ਤੇ ਇੱਕ ਜੀ ਸ਼ਰਮੀਲਾ ਜੀ ਨੇ, ਉਹਨਾਂ ਨੇ ਮੈਨੂੰ ਅਪਰੋਚ ਕੀਤੀ ਹੈ ਕਿ ਤੁਹਾਡੇ ਗਾਣੇ ਕਰਾਂਗੇ। ਬੇਕ ਸਟੂਡੀਓ ਵਾਲਿਆਂ ਨੇ ਕਿਹਾ ਹੈ।
ਜੀ।
ਮਤਲਬ ਹਰ ਕੋਈ ਆਪਣੀ ਐਫਰਟ ਦੇ ਲਗਾ ਰਿਹਾ ਹੈ ਜੀ। ਇਸ ਮਤਲਬ ਮੇਰੀ ਗੁਹਾਰ ਲਗਾਉਣ ਤੋਂ ਬਾਅਦ ਐਨ ਆਰ ਆਈ ਭਰਾ ਨੇ, ਉਹ ਕਹਿ ਰਹੇ ਨੇ ਕਿ ਤਾਂ ਅਸੀਂ ਤੁਹਾਡੇ ਸ਼ੋਜ਼ ਲਗਵਾਵਾਂਗੇ, ਜਿਸ ਤਰ੍ਹਾਂ ਮੈਂ ਕੰਮ ਦੀ ਗੁਹਾਰ ਲਗਾਈ ਸੀ ਮੈਨੂੰ ਕੰਮ ਦਿੱਤਾ ਜਾਏਗਾ।
ਜੀ ਜੀ ਜੀ। ਹਾਂ, ਵੀ ਕੰਮ ਮਿਲੇ ਜਾਵੇ ਤੇ ਬਾਕੀ ਤੇ ਚਲੋ ਪਰਮਾਤਮਾ ਬਾਅਦ ਚ ਮਿਹਰ ਕਰੂ, ਕਿਉਂਕਿ ਇਸ ਹਨਾ ਤੇ
ਹਾਂਜੀ, ਕੰਮ ਦੀ ਜ਼ਿਆਦਾ ਜ਼ਰੂਰਤ ਹੈ ਭਾਜੀ ਮੈਨੂੰ। ਹਾਂਜੀ ਜੀ।
ਜੀ ਜੀ। ਤੇ ਹਾਲਾਤ ਕਿਵੇਂ ਬਣ ਗਏ ਕਿ ਜਿਹੜੀਆਂ ਦੁਕਾਨਾਂ ਦਾ ਰੌਲਾ, ਫਿਰ ਘਰ ਦਾ ਵੀ?
ਦੁਕਾਨਾਂ ਸਰ ਮੇਰੀਆਂ ਨਾ ਐਕਚੁਅਲੀ ਕਬਜ਼ੇ 'ਚ ਲੈ ਲਈਆਂ ਇਹਨਾਂ ਨੇ, ਜਿਹਨੇ ਜਿਹੜੀਆਂ ਦੁਕਾਨਾਂ ਦੇ ਕਿਰਾਏਦਾਰ ਸੀ ਉਹਨਾਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ, ਪੰਜ ਜਣੇ ਸੀ, ਉਹਨਾਂ ਨੇ ਪਾਪਾ ਦੇ ਜਾਣ ਤੋਂ ਬਾਅਦ ਬਿਲਕੁਲ ਹੀ ਕਬਜ਼ਾ ਕਰ ਲਿਆ।
ਜੀ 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 ਜੀ। ਅੱਛਾ ਜੀ, ਕਿੰਨੀਆਂ ਦੁਕਾਨਾਂ ਸੀ ਆਪਣੀਆਂ?
ਹਾਂਜੀ, ਪੰਜ ਦੁਕਾਨਾਂ ਨੇ ਭਾਜੀ,
ਅੱਛਾ, ਤੇ ਪੰਜਾਂ ਤੇ ਕਬਜ਼ਾ ਕਰ ਲਿਆ।
ਕਬਜ਼ਾ ਕਰ ਲਿਆ ਜੀ। ਤੇ ਹੁਣ ਜਦੋਂ ਸਵੇਰੇ ਹੁਣ ਧਾਰੀਵਾਲ ਸਾਹਿਬ ਤੇ ਡੀਸੀ ਸਾਹਿਬ ਆਏ ਸੀ ਮੇਰੀ ਬੇਨਤੀ ਨੂੰ ਸੁਣ ਕੇ, ਤੇ ਉਹਨਾਂ ਨੇ ਫਿਰ ਮਾਲੀ ਮਦਦ ਕੀਤੀ ਮੇਰੀ, ਲੱਖ ਲੱਖ ਰੁਪਇਆ ਦਿੱਤਾ ਮੈਨੂੰ, ਤੇ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਨੂੰ ਇਹ ਕਿਹਾ ਹੈ ਕਿ ਇਹਦੀਆਂ ਦੁਕਾਨਾਂ ਖਾਲੀ ਕਰਵਾਈਆਂ ਜਾਣ ਤੇ ਪੁਲਿਸ ਕਾਰਵਾਈ ਪਵਾਈ ਹੈ ਦੁਕਾਨਾਂ ਤੇ।
ਜੀ ਜੀ। ਜੀ। ਅੱਛਾ, ਤੇ ਦੁਕਾਨਾਂ ਕਿ ਕਿੱਥੇ, ਅੰਮ੍ਰਿਤਸਰ ਕਿਹੜੇ ਪਾਸੇ ਆ?
ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਨੇ ਭਾਜੀ, ਬਿਲਕੁਲ ਔਨ ਰੋਡ।
ਤੇ ਕਿਰਾਇਆ ਵੀ ਨਹੀਂ ਸੀ ਦਿੰਦੇ ਦੁਕਾਨਾਂ ਦਾ?
ਨਹੀਂ ਜੀ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਕਿਰਾਇਆ ਤੇ ਸ਼ਕਲ ਹੀ ਨਹੀਂ ਦੇਖੀ ਜੀ ਅਸੀਂ ਕਿਰਾਏ ਦੀ।
ਇਹ ਕਦੋਂ ਦਾ?
ਹਾਂਜੀ,
ਅੱਛਾ, ਕਦੋਂ ਦਾ ਨਹੀਂ ਦੇ ਰਹੇ ਸੀ ਕਿਰਾਇਆ?
ਕਿਰਾਇਆ ਤੇ ਕਾਫੀ ਚਿਰ ਤੋਂ ਨਹੀਂ ਦੇ ਰਹੇ ਸੀ ਸਰ।
ਉਦੋਂ ਮੈਡਮ ਠੀਕ, ਉਦੋਂ ਜੀਂਦੇ ਸੀ?
ਉਦੋਂ ਪਾਪਾ ਵੀ ਹੈਗੇ ਸੀ ਤੇ ਮੰਮੀ ਵੀ ਹੈਗੇ ਸੀ। ਹਾਂਜੀ, ਪਰ ਮੇਰੇ ਪਾਪਾ ਦੀ ਭਲਾਮਾਨਸੀ ਸੀ ਕਿ ਸ਼ਾਇਦ ਉਹ ਡਰਦੇ ਸੀ ਕਿ ਮੈਂ ਤਿੰਨ ਧੀਆਂ ਦਾ ਪਿਓ ਹਾਂ ਤੇ ਸਾਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਣ, ਤੇ ਸ਼ਾਇਦ ਇਸ ਡਰ ਕੋਲੋਂ ਪਾਪਾ ਉਹਨਾਂ ਨੂੰ ਕੁਛ ਨਹੀਂ ਸੀ ਕਹਿੰਦੇ।
ਜੀ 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 ਜੀ। ਜੀ
ਤੇ ਉਸ ਤੋਂ ਬਾਅਦ ਪਰ ਜਿਉਂ-ਜਿਉਂ ਮੇਰੇ ਘਰ 'ਚ ਟ੍ਰੈਜਡੀਜ਼ ਹੁੰਦੀਆਂ ਗਈਆਂ, ਉੱਧਰੋਂ ਦੁਕਾਨਦਾਰ ਵੀ ਚੌੜ ਹੁੰਦੇ ਗਏ।
ਜੀ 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 ਜੀ।
ਹਾਂਜੀ,
ਤੇ ਹੁਣ ਹੁਣ ਤਾਂ ਲੱਗਦਾ ਜਿੰਨੀ ਕਿ ਅੱਗੇ ਮਦਦ ਕਰ ਰਹੇ, ਚਾਹੇ ਅਕਸ਼ੇ ਹੋਣਾ ਦੀ ਮਦਦ ਜਾਂ ਹੋਰ ਵੀ, ਤੇ ਤੁਹਾਡੇ ਮਤਲਬ ਜੋ ਤੰਗੀਆਂ ਤਰੁਸ਼ੀਆਂ ਜੀਆਂ ਇਹ ਸਾਹਮਣਾ ਕਰ ਰਹੇ ਪਏ ਹੋ, ਹੁਣ ਠੀਕ ਤੁਹਾਨੂੰ ਲੱਗਦਾ ਕਿ ਕਾਫੀ ਮਦਦ ਮਿਲ ਗਈ?
ਮੈਨੂੰ ਅੱਜ ਤੇ ਬੜਾ ਸੁੱਖ ਦਾ ਸਾਹ ਮਿਲਿਆ ਭਾਜੀ ਕਿ ਹਾਂਜੀ, ਕਿ ਬੇਸ਼ੱਕ ਇਹਨਾਂ ਨੇ, ਅਕਸ਼ੇ ਭਾਜੀ ਨੇ ਬਹੁਤ ਅੱਗੇ ਹੋ ਕੇ ਮੇਰੀ ਚਲੋ ਬਾਂਹ ਫੜੀ ਹੈ, ਆਪਣਾ ਵੱਡੇ ਭਰਾ ਹੋਣ ਦਾ ਫਰਜ਼ ਅਦਾ ਕੀਤਾ ਹੈ।
ਜੀ ਜੀ।
ਤੇ ਪਰ ਮੇਰੀ ਅਜੇ ਵੀ ਮੇਰੀ ਗੁਜ਼ਾਰਿਸ਼ ਇਹੋ ਹੀ ਹੈ ਕਿ ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਹੈ ਤੇ ਪਰ ਮੈਂ ਉਹਨਾਂ ਅੱਗੇ ਇਹੋ ਹੀ ਗੁਜ਼ਾਰਿਸ਼ ਕਰਦੀ ਹਾਂ, ਮੈਂ ਆਪਣੇ ਵੀਰ ਭਰਾਵਾਂ ਅੱਗੇ ਇਹੋ ਹੀ ਗੁਜ਼ਾਰਿਸ਼ ਕਰਦੀ, ਮੈਨੂੰ ਕੰਮ ਦਿਓ ਤਾਂ ਕਿ ਮੈਂ, ਹਾਂਜੀ, ਤਾਂ ਕਿ ਮੇਰਾ ਬੱਚਿਆਂ ਨੂੰ ਮੈਂ ਆਪਣੇ ਪਾਲ ਸਕਾਂ ਉਹਨਾਂ ਨੂੰ, ਕਿਉਂਕਿ ਬਹੁਤ ਛੋਟੇ ਛੋਟੇ ਬੱਚੇ ਮੇਰੇ ਸਿਰ ਤੇ ਨੇ ਇਸ ਵੇਲੇ।
ਜੀ ਜੀ,
ਮੇਰੀ ਛੋਟੀ ਸਿਸਟਰ ਹੈ, ਮੈਂਟਲੀ ਅਪਸੈਟ ਹੈ ਸਰ, ਉਹਨੂੰ ਵੀ ਮੈਂ ਦੇਖ ਰਹੀ, ਸਿਮਰਤ ਬਾਵਾ, ਸਿਮਰਤ ਬਾਵਾ, ਉਹਨੂੰ ਵੀ ਮੈਂ ਦੇਖ ਰਹੀ ਹਾਂ।
ਕਿੰਨੇ ਹੁਣ? ਅੱਛਾ, ਉਹਨਾਂ ਦਾ ਕੀ ਨਾਮ ਹੈ ਛੋਟੀ ਸਿਸਟਰ ਦਾ? ਅੱਛਾ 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 ਜੀ।
ਉਹਦੀ ਛੋਟੀ ਬੱਚੀ ਹੈ, ਉਹਨੂੰ ਵੀ ਮੈਂ ਦੇਖ ਰਹੀ ਹਾਂ, she is in eighth standard. ਮੇਰੀ ਖੁਦ ਦੀ ਇੱਕ ਬੇਟੀ ਹੈ, she is in tenth standard, ਉਹਨੂੰ ਵੀ ਮੈਂ ਦੇਖ ਰਹੀ ਹਾਂ।
ਜੀ ਜੀ ਜੀ
ਮੈਂ ਆਪ ਸਿੰਗਲ ਲੇਡੀ ਹਾਂ।
ਜੀ।
ਤੇ ਮੇਰੇ ਵੱਡੀ ਸਿਸਟਰ ਲਾਚੀ ਬਾਵਾ, ਉਹਦੇ ਵੀ ਬੱਚੇ ਮੇਰੇ ਕੋਲ ਨੇ, ਉਹਨਾਂ ਨੂੰ ਵੀ ਮੈਂ ਦੇਖ ਰਹੀ।
ਤੇ ਕਿੰਨੇ ਹੁਣ ਪਰਿਵਾਰ ਦੇ ਵਿੱਚ ਜੀ ਜਿਨ੍ਹਾਂ ਨੂੰ ਤੁਸੀਂ ਪਾਲ ਰਹੇ ਹੋ ਜੀ?
ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਜਣੇ ਆ ਜੀ ਅਸੀਂ ਟੋਟਲ।
ਅੱਛਾ, ਛੇ ਜਣੇ। ਤੇ ਧੀਆਂ ਕਿੰਨੀਆਂ ਹੈਗੀਆਂ ਨੇ ਜੀ, ਜਿਵੇਂ ਲਾਚੀ ਜੀ ਦੀ ਜਾਂ ਛੋਟੀ ਸਿਮਰਤ ਦੀ?
ਤਿੰਨ ਧੀਆਂ ਨੇ ਜੀ, ਇੱਕ ਲਾਚੀ ਦੀ ਧੀ ਹੈ, ਇੱਕ ਮੇਰੀ ਧੀ ਹੈ, ਇੱਕ ਮੇਰੀ ਛੋਟੀ ਸਿਸਟਰ ਦੀ ਧੀ।
ਜੀ ਜੀ ਜੀ। ਅੱਛਾ, ਇੱਕ ਹੋਰ ਭੈਣ ਜੀ ਕਿ ਜਿਵੇਂ ਆਪਣੇ ਸੀ ਐਮ ਸਾਹਿਬ ਵੀ ਇਸੇ ਫੀਲਡ ਦੇ ਵਿੱਚੋਂ, ਉਹਨਾਂ ਤੱਕ ਨਹੀਂ ਗੱਲ ਪਹੁੰਚੀ ਮੁੱਖ ਮੰਤਰੀ bhagwant mann ਸਾਹਿਬ ਤੱਕ ਤੁਹਾਡੀ?
ਜੀ ਜੀ। ਹੂੰ ਸਰ, ਐਸ aam aadmi party ਵੱਲੋਂ ਧਾਰੀਵਾਲ ਸਾਹਿਬ ਆਏ ਸੀ, ਪਰ bhagwant mann ਜੀ ਨੇ ਅਜੇ ਕੋਈ ਮਤਲਬ ਅਪਰੋਚ ਨਹੀਂ ਹੋਇਆ, ਅਪਰੋਚੇਬਲ ਨਹੀਂ ਸ਼ਾਇਦ ਹੋਇਆ ਉਹਨਾਂ ਅੱਗੇ।
ਜੀ। ਚਲੋ ਚਲੋ ਉਮੀਦ ਕਰਦੇ ਹਾਂ ਉਮੀਦ ਕਰਦੇ ਕਿ ਜਿਵੇਂ ਗੱਲ ਬੰਬੇ ਪਹੁੰਚ ਗਈ ਆ, ਉੱਦਾਂ ਹੀ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਪਹੁੰਚਣ ਗੱਲ, ਉਹ ਵੀ ਜੋ ਵੀ ਉਹ ਵੀ ਸਰਕਾਰ ਵੱਲੋਂ ਕੁਛ ਤੁਹਾਨੂੰ ਬਣਦਾ ਸਤਿਕਾਰ ਦਿੱਤਾ ਜਾਵੇ ਤੁਹਾਨੂੰ।
ਹੋ ਸਕਦਾ ਸਰ। ਜੀ ਜੀ। ਹਾਂਜੀ ਹਾਂਜੀ, ਮੈਨੂੰ ਉਮੀਦ ਹੈ ਸਰ ਪਹੁੰਚੇਗੀ ਜ਼ਰੂਰ।
ਹਾਂ, ਤੇ ਤੁਹਾਡੀ ਇਹੀ ਹੈ ਕਿ ਹਾਂ, ਬਿਲਕੁਲ ਬਿਲਕੁਲ ਜੀ, ਪਹੁੰਚਣੀ ਵੀ ਚਾਹੀਦੀ ਹੈਗੀ ਹੈ।
ਜੀ
ਤੇ ਚਲੋ ਦੂਜਾ ਇਹ ਕਿ ਤੁਹਾਡੀ ਇਹੀ ਹੈ ਕਿ ਜਿਹੜੇ ਇਸ ਇੰਡਸਟਰੀ ਦੇ ਨਾਲ ਜੁੜੇ ਨੇ, ਤੁਹਾਡੀ ਉਹਨਾਂ ਅੱਗੇ ਇਹੀ ਫਰਿਆਦ ਹੈ ਕਿ ਮੈਨੂੰ ਕੰਮ ਦਿੱਤਾ ਜਾਵੇ।
ਜੀ। ਹਾਂਜੀ,
ਨਹੀਂ?
ਮੈਂ ਕੰਮ ਮੰਗ ਰਹੀ ਹਾਂ ਸਰ, ਮੈਂ ਬਾਰ-ਬਾਰ ਕੰਮ ਹੀ ਮੰਗ ਰਹੀ ਹਾਂ।
ਅੱਛਾ ਭੈਣ ਜੀ, ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਇਸ ਤਰ੍ਹਾਂ ਹੀ ਤੁਹਾਡੇ ਵਾਂਗੂ ਇੰਦਰਜੀਤ ਨਿੱਕੂ ਵੀ ਕਾਫੀ ਇਸ ਆਰਥਿਕ ਮੰਦੀ ਚੋਂ ਗੁਜ਼ਰਿਆ ਸੀ, ਫਿਰ ਉਹਨੇ ਵੀ ਜਾ ਕੇ ਤੇ ਉਹਦੇ ਵੀ ਕਾਫੀ ਬਾਂਹ ਫੜੀ ਸੀ ਨਾ ਲੋਕਾਂ ਨੇ, ਜਿਹੜੇ ਨਾ ਕਈਆਂ ਨੇ ਫਿਲਮ 'ਚ ਵਿੱਚ ਗਾਣਾ ਦਵਾ ਦਿੱਤਾ।
ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ।
ਇੱਕ ਤੁਹਾਡੀ ਬਣੀ ਇੰਡਸਟਰੀ ਇੱਕ ਐਸੋਸੀਏਸ਼ਨ ਵੀ ਬਣੀ ਆ, ਜਿਹਦੇ ਬੀਤੇ ਦਿਨ ਹੀ ਪ੍ਰਧਾਨ ਪਦਮ ਸ਼੍ਰੀ ਨਿਰਮਲ ਰਿਸ਼ੀ ਜੀ ਲਾਏ ਨੇ ਨਾ ਉਸ, ਹਾਂ, ਉਸ ਸੰਸਥਾ ਵੱਲੋਂ ਵੀ ਕੋਈ ਹਾਲੇ ਤੁਹਾਡੇ ਵੱਲੋਂ ਤੁਹਾਨੂੰ ਅਪਰੋਚ ਕੀਤੀ ਗਈ ਕਿ ਨਹੀਂ ਕੀਤੀ ਗਈ?
ਅੱਛਾ ਜੀ। ਅਹ ਨਹੀਂ ਸਰ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਜੀ ਜੀ ਜੀ।
ਹਾਂਜੀ ਹਾਂਜੀ।
ਚਲੋ ਸਾਡੀ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਆਪਣਾ ਕੰਮ ਕਰੋ ਜੀ, ਕਿਉਂਕਿ ਤੁਸੀਂ ਉਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ ਤੇ ਤੁਹਾਨੂੰ ਕੰਮ ਮਿਲੇ ਜੀ।
Thank you sir.
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ ਅੱਗੇ ਜੀ।
ਜੀ ਜੀ ਜੀ, thank you sir, ਬਹੁਤ ਸ਼ੁਕਰੀਆ ਸਰ, ਦੁਆਵਾਂ।
ਤੇ ਜਦੋਂ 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 ਬੰਬੇ ਜਾਓਗੇ ਵੀਰ ਅਕਸ਼ੇ ਨੂੰ ਰੱਖੜੀ ਬੰਨ੍ਹ ਜ਼ਰੂਰ ਦੱਸਿਓ ਜੀ ਇਹਨੂੰ।
ਮੈਂ ਜਾਊਂਗੀ ਜੀ, ਹਾਂਜੀ ਹਾਂਜੀ, ਮੈਂ ਜ਼ਰੂਰ ਦੱਸਾਂਗੀ ਜੀ।
ਚਲੋ ਕੀ ਪਤਾ ਉਹ ਤੁਹਾਨੂੰ ਹੁਣ ਬੁਲਾ ਹੀ ਲੈਣ ਜੀ, ਕਿਉਂਕਿ ਉਹਨਾਂ ਨੇ ਜੇ ਪਹਿਲਾਂ ਤੁਹਾਡੀ ਵੀਡੀਓ ਸੁਣੀ ਆ, ਹੁਣ ਵੀ ਪੰਜਾਬ ਦਾ ਮੀਡੀਆ ਤੁਹਾਡੇ ਨਾਲ ਖੜਾ ਤੇ ਸ਼ਾਇਦ ਫਿਰ ਆਵਾਜ਼ ਉੱਥੋਂ ਤੱਕ ਪਹੁੰਚ ਜੇ ਜੀ।
ਹਾਂਜੀ। ਜੀ ਜੀ ਜੀ, ਬਹੁਤ ਜੀ, ਮੈਂ ਹੋਪਫੁਲੀ ਮੈਂ ਵੀ ਇਹੀ ਸੋਚ ਰਹੀ ਸੀ ਸਰ ਜੀ।
ਚਲੋ ਬਹੁਤ ਬਹੁਤ ਮਿਹਰਬਾਨੀ ਜੀ।
ਜੀ, thank you sir, thank you so much.
ਤੁਸੀਂ ਆਪ ਸੁਣਿਆ, ਗਲੋਰੀ ਬਾਵਾ ਹੁਣੀ ਵਾਰ-ਵਾਰ ਕਹਿ ਰਹੇ ਨੇ ਕਿ ਮੈਨੂੰ ਆਰਥਿਕ ਮਦਦ ਦੀ ਜ਼ਰੂਰਤ ਨਹੀਂ ਆ, ਮੈਨੂੰ ਤੇ ਕੰਮ ਚਾਹੀਦਾ, ਮੈਨੂੰ ਕੰਮ ਦਿੱਤਾ ਜਾਵੇ।
ਤਾਂ ਜੋ ਮੈਂ ਆਪਣਾ ਪਰਿਵਾਰ ਦਾ ਜਿਹੜਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ ਸਕਾਂ। ਗੁਰਮੀਤ ਬਾਵਾ ਹੋਣਾਂ ਦੀਆਂ ਤਿੰਨ ਕੁੜੀਆਂ ਨੇ। ਸਭ ਤੋਂ ਵੱਡੀ ਸੀ ਲਾਚੀ ਬਾਵਾ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ। ਫਿਰ ਗਲੋਰੀ ਬਾਵਾ, ਜਿਹੜੇ ਹੁਣ ਪਰਿਵਾਰ ਪਾਲ ਰਹੇ ਨੇ। ਇੱਕ ਛੋਟੀ ਸੀ ਸਿਮਰਤ ਬਾਵਾ, ਉਹਦਾ ਵੀ ਟੱਬਰ ਗਲੋਰੀ ਬਾਵਾ ਹੋਣਾ ਹੀ ਪਾਲ ਰਹੇ ਨੇ। ਦੁਕਾਨਾਂ ਤੇ ਕਬਜ਼ਾ ਕੀਤਾ ਜਾ ਚੁੱਕਾ ਹੈ, ਉਹ ਸਰਕਾਰ ਛਡਾਉਣ ਦਾ ਯਤਨ ਕਰ ਰਹੀ ਆ, ਪਰ ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਵਾਸਤੇ ਵੀ ਮਾੜੀ ਗੱਲ ਆ। ਪਰ ਗੁਰਮੀਤ ਬਾਵਾ ਦਾ ਜੋ ਪੰਜਾਬ ਦੀ ਆਵਾਜ਼ ਸੀ, ਲੋਕ ਗਾਇਕੀ ਦੀ ਇੱਕ ਉਹ ਬੁਲੰਦ ਆਵਾਜ਼ ਜਿਸ ਦੀ ਲੰਮੀ ਹੇਕ ਦਾ ਅੱਜ ਵੀ ਕੋਈ ਮੁਕਾਬਲਾ ਨਹੀਂ ਆ, ਤੇ ਉਸ ਟੱਬਰ ਦੇ ਨਾਲ ਅਜਿਹੇ ਹਾਲਾਤ ਹੋ ਜਾਣ ਤੇ ਕੁਝ ਉਹਨਾਂ ਦੀਆਂ ਦੁਕਾਨਾਂ ਤੇ ਕਬਜ਼ਾ ਕਰ ਲੈਣ ਤੇ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਖਾਸ ਕਰਕੇ ਇਸ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਔਰ ਖਾਸ ਕਰਕੇ ਜਿਹੜੇ ਸਮਾਜ ਸੇਵੀ ਲੋਕ ਨੇ, ਉਹਨਾਂ ਨੂੰ ਅੱਗੇ ਆਉਣ ਦੀ ਲੋੜ ਆ ਤਾਂ ਜੋ ਗੁਰਮੀਤ ਬਾਵਾ ਦਾ ਪਰਿਵਾਰ ਇਸ ਤਰ੍ਹਾਂ ਨਾ ਰੁਲੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।